ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਇਸ ਸਮੇਂ ਦਰਿਆ ਬਿਆਸ ਤੋਂ ਸਾਂਝੀਆਂ ਕਰ ਰਹੇ ਹਾਂ ਔਰ ਬਿਆਸ ਦਰਿਆ ਦੇ ਨਾਲ ਜੁੜੀ ਹੋਈ ਇੱਕ ਵੱਡੀ ਅਪਡੇਟ ਜਿਹੜੀ ਹੈਗੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਸਮੇਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈਗਾ ਹੁਣ ਯੈਲੋ ਅਲਰਟ ਦੇ ਉੱਤੇ ਪਹੁੰਚ ਚੁੱਕਿਆ ਹੈ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਅੰਮ੍ਰਿਤਸਰ ਜ਼ਿਲ੍ਹੇ ਅਧੀਨ ਪੈਂਦੇ ਬਿਆਸ ਦਰਿਆ ਦੇ ਖੇਤਰ ਦੀਆਂ ਨੇ ਔਰ ਲਗਾਤਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਸੀਗਾ ਉਹ ਵੱਧ ਰਿਹਾ ਸੀਗਾ। ਔਰ ਇਸ ਤੋਂ ਬਾਅਦ ਅੱਜ ਦੀ ਜਿਹੜੀ ਤਸਵੀਰ ਹੈਗੀ, ਅੱਜ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਯੈਲੋ ਅਲਰਟ ਜਿਹੜਾ ਹੈਗਾ ਸੱਤ ਸੌ ਚਾਲੀ ਪੁਆਇੰਟ ਜ਼ੀਰੋ ਜ਼ੀਰੋ ਦੀ ਗੇਜ ਦੇ ਨਾਲ ਇੱਥੇ ਸ਼ੁਰੂ ਹੋ ਗਿਆ। ਮੇਰੇ ਨਾਲ ਇਸ ਸਮੇਂ ਗੇਜ ਰੀਡਰ ਮੌਜੂਦ ਨੇ ਵਿਜੇ ਜੀ। ਵਿਜੇ ਜੀ, ਕਿੰਨਾ ਹੈਗਾ ਪਾਣੀ ਦਾ ਪੱਧਰ ਜਿਹੜਾ, ਕਿੰਨੇ ਕਿਊਸਿਕ ਕਿੰਨੇ ਕਿਊਸਿਕ ਚੱਲ ਰਿਹਾ ਪਾਣੀ ਜੀ?
ਸੱਤ ਸੌ ਚਾਲੀ। ਇੱਕ ਲੱਖ ਪੰਜ ਹਜ਼ਾਰ ਚਾਰ ਸੌ ਛਿਆਲੀ।
ਪੰਜ ਹਜ਼ਾਰ ਕਿਊਸਿਕ। ਸਰ, ਕੋਈ ਡੈਮ ਵੱਲੋਂ ਸੂਚਨਾ ਹੈਗੀ ਅੱਗੇ ਹੋਰ?
ਨਹੀਂ ਨਹੀਂ।
ਹਾਂਜੀ?
ਨਹੀਂ।
ਨਹੀਂ ਹੈਗੀ। ਔਰ ਕੀ ਲੱਗਦਾ ਤਿੰਨ ਦਿਨ ਤੋਂ ਕਿਸ ਤਰ੍ਹਾਂ ਦਾ ਇਹ ਲਗਾਤਾਰ ਇਸ ਤਰ੍ਹਾਂ ਹੀ ਵਾਧਾ ਹੀ ਹੈ?
ਆ ਇੱਦਾਂ ਹੀ ਵਧਿਆ ਕਰਦਾ ਪਾਣੀ।
ਵਧੀਆ ਕਰ।
ਹਾਂਜੀ।
ਠੀਕ ਹੈ, ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਸਾਂਝੀਆਂ ਕਰ ਰਹੇ ਹਾਂ। ਹੋਰ ਨਾ ਜਾਣਕਾਰੀ ਦੇ ਲਈ ਜੁੜੇ ਰਹੋ। ਧੰਨਵਾਦ।